ਬੋਲੇ ਸੋ ਨਿਹਾਲ।
ਮਹਿਕਦੀਪ, ਗੁਰੂ ਰਾਮਦਾਸ ਤੈਨੂੰ ਆਪਣੇ ਚਰਨਾਂ 'ਚ ਨਿਵਾਸ ਦੇ, ਤੈਨੂੰ ਮੋੜ ਕੇ ਮੇਰੇ ਕੋਲ ਭੇਜੇ। ਮੈਂ ਸਾਰੀ ਉਮਰ ਤੇਰੀ ਕਰਜ਼ਦਾਰ ਰਹੂੰਗੀ। ਤੂੰ ਮੈਨੂੰ ਬਹੁਤ ਪਿਆਰ ਦਿੱਤਾ। ਢਾਈ ਸਾਲਾਂ 'ਚ ਤੂੰ ਮੈਨੂੰ ਬੱਚਿਆਂ ਵਾਂਗ ਰੱਖਿਆ।
Formation! Guard! Check! Check! Guard! Formation! Guard! Attention!
Khalsa, Waheguru ji ਕੀ ਫਤਿਹ। ਮਹਿਕਦੀਪ ਸਿੰਘ ਇੱਕ ਸੌ ਛਿਆਹਠ ਆਰ ਟੀ ਦੇ ਛੇ ਦਿਨ ਛੁੱਟੀ ਆਏ ਹੋ।
ਆਪਾਂ ਫਿਰ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਨ ਗਏ, ਘਰ ਆਏ ਆ। ਘਰ ਆ ਕੇ ਉਹਨਾਂ ਦੀ ਪਠਾਨਕੋਟ ਡਿਊਟੀ, ਸਮਾਨ ਲੈ ਕੇ ਜਾਣਾ। ਬਟਾਲੇ ਲਾਗੇ, ਭਾਗਵਾਲ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਗੱਡੀ ਵੱਜੀ, ਬਾਬਾ ਜੀ ਉੱਥੇ ਪੂਰੇ ਹੋ ਗਏ। ਮਹਿਕਦੀਪ ਸਿੰਘ, ਪਠਾਨਕੋਟ ਡਿਊਟੀ ਉਹਨਾਂ ਦੀ ਰੀਅਰ ਵਿੱਚ ਪੰਜ ਸਾਲ ਨੌਕਰੀ ਹੋਈ ਮਹਿਕਦੀਪ ਸਿੰਘ ਦੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਤੀ ਮਹਿਕਦੀਪ ਸਿੰਘ ਚੌਦਾਂ ਜੂਨ ਨੂੰ ਰਾਤ ਅੱਠ ਵਜੇ ਨਾਲ ਘਰ ਆਇਆ। ਉਹ ਛੇ ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ। ਮੇਰਾ ਸਾਹਿਬ ਨਹੀਂ ਰਿਹਾ। ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ। ਉਹਦੇ ਵਰਗਾ ਪੁੱਤ ਨਾ ਕਿਸੇ ਦਾ ਹੋਇਆ ਨਾ ਹੋਣਾ। ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਗੁਰੂ ਰਾਮਦਾਸ ਕਿਰਪਾ ਕਰਨ। ਤੁਸੀਂ ਸਾਰੇ ਮੇਰੇ ਸਾਥ ਦਾ ਸਾਥ ਦਿਓ।
ਬਾਬਾ ਜੀ।